ਪਾਰਕਿੰਗ 'ਚ ਆਪਾਂ ਆਪਣੀ ਸਕੂਟਰੀ ਲਾਤੀ ਤੇ ਇੱਥੇ ਪਾਰਕਿੰਗ ਦੇ ਦਸ ਰੁਪਏ ਨੇ, ਉੱਥੇ ਵੀਹ ਲੈਂਦੇ ਸੀ, ਇੱਥੇ ਦਸ ਲੈਂਦੇ ਨੇ। ਆਪਣੀ ਅਗਲੀ video ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਤੁਸੀਂ video ਦਾ ਭਾਗ ਦੇਖ ਰਹੇ ਹੋ ਤੀਜਾ, ਜਿਹੜਾ jodhpur ਦਾ ਵਲੌਗ ਚੱਲ ਰਿਹਾ ਹੈਗਾ। ਤੇ ਇਸ video ਦੇ ਵਿੱਚ ਆਪਾਂ ਇਕੱਲਾ ਕਿਲੇ ਬਾਰੇ ਦਿਖਾਵਾਂਗੇ, ਕਿਉਂਕਿ ਕਿਲੇ ਦੀ video ਕਾਫੀ ਲੰਬੀ ਬਣ ਜਾਂਦੀਆਂ ਨੇ। ਦੇਖਿਆ ਗਿਆ ਹੈਗਾ ਪੰਦਰਾਂ ਵੀਹ ਮਿੰਟ ਦੀ ਹੋ ਸਕਦਾ video ਬਣੇ, ਪਰ ਮੈਂ ਕੋਸ਼ਿਸ਼ ਕਰੂੰਗਾ ਵੀ ਘੱਟ ਤੋਂ ਘੱਟ ਆਪਾਂ video ਬਣਾਈਏ। ਤੇ ਧੁੱਪ ਕਾਫੀ ਹੈਗੀ, ਸਿੱਧੀ ਧੁੱਪ ਪੈ ਰਹੀ ਹੈ, ਤਾਂ ਕਰਕੇ ਐਨਕਾਂ ਲਾਉਣੀਆਂ ਪੈ ਗਈਆਂ। ਤੇ ਜਿਵੇਂ jodhpur ਪਹਿਲਾਂ ਆਪਾਂ video ਤੇ ਗੱਲ ਕਰੀ ਸੀ ਵੀ jodhpur ਨੂੰ ਸਨ ਸਿਟੀ ਕਹਿੰਦੇ ਨੇ, ਤਾਂ ਧੁੱਪ ਇੱਥੇ ਰਹਿੰਦੀ ਵੀ ਰਹਿੰਦੀ ਹੈਗੀ, ਕਾਫੀ ਗਰਮੀ ਹੁੰਦੀ ਹੈਗੀ। ਪਰ ਜਦੋਂ ਮੋਟਰਸਾਈਕਲ ਸਕੂਟਰੀ ਜਾਂਦੇ ਤਾਂ ਕਰਕੇ ਜੈਕਟ ਨੇ ਕੰਮ ਦਿੱਤਾ, ਹਵਾ ਚੱਲਦੀ ਠੰਡੀ ਠੰਡੀ ਵਹਿਦਾ ਜੀ। ਤੇ ਆਪਾਂ ਹੁਣ ਚੱਲਦੇ ਹਾਂ ਕਿਲੇ ਵੱਲ ਤੇ ਅੱਗੇ ਦਿਖਾਉਣਾ ਕਿਲੇ ਵੱਲ। Mehrangarh ਕਿਲੇ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਇੱਥੇ ਐਂਟਰੀ ਚੈੱਕ ਤੇ ਇਹਨਾਂ ਨੇ ਨਾ ਉਹ ਫੜ ਲਿਆ ਆਪਾਂ ਤੋਂ ਸੈਲਫੀ ਸਟਿੱਕ ਜਾਂ ਤੇ ਕੈਮਰਾ ਵਾਲੀ। ਉਹ ਕਹਿੰਦੇ ਮੋਬਾਈਲ ਨਾਲ video ਬਣਾ ਲਓ, ਕੋਈ ਚੱਕਰ ਨਹੀਂ, ਪਰ ਕੈਮਰਾ ਇਜਾਜ਼ਤ ਨਹੀਂ ਹੈਗਾ। ਕਹਿੰਦੇ ਵੀ ਦੋ ਤਿੰਨ ਮੁੰਡੇ ਡਿੱਗ ਪਏ ਪਹਿਲਾਂ video ਵੀਡੀਓ ਬਣਾਉਂਦੇ ਹੋਏ, ਆਪਾਂ ਜਮ੍ਹਾਂ ਕਰਾਤਾ, ਕੋਈ ਚੱਕਰ ਨਹੀਂ। ਇਹ ਆ ਜੀ ਜਿਹੜਾ Mehrangarh Fort ਨੂੰ ਐਂਟਰ ਹੁੰਦੇ ਆ, ਪਹਿਲਾਂ ਹੀ ਮੇਨ ਗੇਟ। ਐਂਟਰ ਹੋਣ ਸਾਰ ਆਪਾਂ ਅੱਗੇ ਜਾ ਕੇ ਟਿਕਟ ਵਗੈਰਾ ਲੈਂਦੇ ਆ। ਟਿਕਟ ਦੇਖਦੇ ਆ ਇੱਥੋਂ ਦੀ ਕੀ ਰੇਟ ਆ ਗਿਆ। Mehrangarh ਕਿਲੇ ਦੀ ਆਪਾਂ ਟਿਕਟ ਲੈ ਲਈ ਤੇ ਟਿਕਟ ਹੈਗੀ ਇਹਦੀ ਦੋ ਸੌ ਰੁਪਏ ਦੀ। Mehrangarh ਨੂੰ ਜਿਹੜਾ ਇੱਥੋਂ ਦਾ ਰਾਜਾ ਹੁੰਦਾ ਸੀਗਾ, ਰਾਜਾ ਜੋਧਾ, ਜਿਹੜਾ jodhpur ਦਾ ਰਾਜਾ ਹੁੰਦਾ ਸੀਗਾ, ਉਹਨੇ ਚੌਦਾਂ ਸੌ ਉਨਾਹਠ ਦੇ ਵਿੱਚ ਇਹਨੂੰ ਬਣਵਾਇਆ ਸੀਗਾ ਕਿਲੇ ਨੂੰ। Mehrangarh ਨੂੰ ਅਸਲ ਦੇ ਵਿੱਚ ਕੀ ਸੀ ਵੀ ਇਹਦਾ ਪਹਿਲਾ ਨਾਮ ਮਿਹਰਗੜ੍ਹ ਸੀਗਾ। ਮਿਹਰ ਦਾ ਮਤਲਬ ਹੁੰਦਾ ਅਰਬੀ ਭਾਸ਼ਾ ਦਾ ਸ਼ਬਦ ਸੂਰਜ ਦਾ ਦੇਵਤਾ, ਤੇ ਗੜ੍ਹ ਦਾ ਮਤਲਬ ਕਿਲ੍ਹਾ ਹੁੰਦਾ, ਤੇ ਤਾਂ ਕਰਕੇ ਉਹਦਾ ਮਿਹਰਗੜ੍ਹ ਤੋਂ ਨਾਮ ਹੌਲੀ ਹੌਲੀ ਚੇਂਜ ਹੁੰਦਾ ਹੋਇਆ Mehrangarh ਪੈ ਗਿਆ। ਜੇ ਆਪਾਂ ਇਹਨਾਂ ਕੰਧਾਂ ਦੀ ਗੱਲ ਕਰੀਏ ਨਾ ਤਾਂ ਤਕਰੀਬਨ ਇਹ ਕਹਿੰਦੇ ਪਝੱਤਰ ਪਝੱਤਰ ਫੁੱਟ ਕੰਧਾਂ ਚੌੜੀਆਂ ਨੇ, ਤੇ ਉੱਚੀਆਂ ਦੀ ਗੱਲ ਕਰੀਏ ਤਾਂ ਇੱਕ ਸੌ ਅਠਾਰਾਂ ਫੁੱਟ ਉੱਚੀਆਂ ਕੰਧਾਂ ਨੇ। ਤੇ ਜੇ ਆਪਾਂ ਉਹਦੀ ਗੱਲ ਕਰੀਏ ਵੀ ਇਹ ਕਿਲ੍ਹਾ ਮਤਲਬ ਮੈਦਾਨ ਤੋਂ ਕਿੰਨਾ ਉੱਚਾ ਹੈਗਾ, ਤਾਂ ਮੈਦਾਨ ਤੋਂ ਇਹ ਤਕਰੀਬਨ ਇੱਕ ਸੌ ਪੱਚੀ ਮੀਟਰਾਂ ਦੇ ਹਿਸਾਬ ਨਾਲ ਹੈਗਾ। ਤਾਂ ਫੁੱਟਾਂ ਦਾ ਆਪਾਂ ਹਿਸਾਬ ਲਾ ਸਕਦੇ ਹਾਂ ਵੀ ਕਿੰਨਾ ਹੋਊਗਾ, ਮੀਟਰਾਂ ਦੇ ਹਿਸਾਬ ਨਾਲ ਉੱਚਾ ਹੈਗਾ ਇਹ, ਇੱਕ ਸੌ ਪੱਚੀ ਮੀਟਰ ਉੱਚਾ ਹੈਗਾ ਇਹ ਮੈਦਾਨ ਤੋਂ। ਤੇ ਇੱਥੇ ਗਾਈਡ ਵਗੈਰਾ ਮਿਲ ਜਾਂਦੇ ਨੇ ਆਪਾਂ ਨੂੰ। ਗਾਈਡ ਮਤਲਬ ਜਿਹੜੇ ਵੀ ਕਿਲ੍ਹੇ ਜਾਂਦੇ ਆਪਾਂ ਲੋਕਲੀ ਗਾਈਡ ਮਿਲ ਹੀ ਜਾਂਦੇ ਨੇ। ਆਡੀਓ ਗਾਈਡ ਵਗੈਰਾ ਲੈਣਾ ਤਾਂ ਉਹ ਵੀ ਆਪਾਂ ਨੂੰ ਮਿਲ ਜਾਂਦਾ। ਐਂਟਰ ਹੋਣ ਸਾਰ ਜਿਹੜੀ ਆਪਾਂ ਨੂੰ ਆਹ ਜਗ੍ਹਾ ਮਿਲਦੀ ਆ, ਇਹ ਜਿਹੜੇ ਆਪਾਂ ਨੂੰ ਨਿਸ਼ਾਨ ਮਿਲਦੇ ਨੇ ਆ ਜਿਹੜੇ, ਇਹ ਗੋਲਿਆਂ ਦੇ ਨਿਸ਼ਾਨ ਨੇ। ਅਸਲ ਦੇ ਵਿੱਚ ਕੀ ਸੀ ਵੀ ਜਿਹੜਾ ਇੱਥੋਂ ਦਾ ਰਾਜਾ ਹੁੰਦਾ ਸੀਗਾ ਰਾਜਾ ਮਾਨ ਸਿੰਘ, ਅਠਾਰਾਂ ਸੌ ਅੱਠ ਦੇ ਵਿੱਚ ਜਿਹੜਾ ਮਤਲਬ ਜੈਪੁਰ ਦਾ ਰਾਜਾ ਸੀਗਾ ਜਗਤ ਸਿੰਘ, ਉਹਨੇ ਇਹਨਾਂ 'ਤੇ ਹਮਲਾ ਕਰਤਾ ਸੀਗਾ ਤੇ ਇੱਥੇ ਲੜਾਈ ਵਗੈਰਾ ਹੋਈ ਸੀ, ਤਾਂ ਉਹਨਾਂ ਨੇ ਇੱਥੇ ਗੋਲੇ ਵਗੈਰਾ ਚਲਾਏ ਸੀ। ਪਰ ਇਹ ਕਿਲ੍ਹੇ ਨੂੰ ਕਹਿੰਦੇ ਵੀ ਕੁਛ ਨਹੀਂ ਕਰ ਪਾਏ, ਕਿਉਂਕਿ ਇਹ ਕਿਲ੍ਹਾ ਕਾਫੀ ਮਜ਼ਬੂਤ ਹੈਗਾ। ਤਾਂ ਨਿਸ਼ਾਨ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ। ਆ ਜਿਹੜੇ ਰਾਊਂਡ ਰਾਊਂਡ ਲੱਗੇ ਹੋਏ ਨੇ ਨਾ, ਇਹ ਨਿਸ਼ਾਨ ਹੀ ਨੇ ਉਸ ਸਮੇਂ ਦੇ। ਕਿਲ੍ਹੇ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਆਪਾਂ ਨੂੰ ਸਾਹਮਣੇ ਜੇ ਦੇਖਣ ਨੂੰ ਜਿਹੜੀ ਚੀਜ਼ ਮਿਲਦੀ ਆ ਉਹ ਹੈ ਘਰਾਂ ਦੇ ਰੰਗ। ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਤੇ ਆਹ ਜਿਹੜੇ ਘਰਾਂ ਰੰਗ ਕੀਤੇ ਹੋਏ ਨੇ ਉਹ ਆਪਾਂ ਨੂੰ ਟਾਵੇਂ ਟਾਵੇਂ ਦੇਖਣ ਨੂੰ ਮਿਲਦੇ ਨੇ, ਜਿਵੇਂ ਉਹ ਨੀਲੇ ਨੀਲੇ ਰੰਗ ਦਿਖਦੇ ਨੇ ਪਰ ਘਰਾਂ ਦੇ ਉਹ ਟਾਵੇਂ ਟਾਵੇਂ ਦੇਖਣ ਨੂੰ ਜਿਹੇ ਮਿਲਦੇ ਨੇ।
ਕਿਲ੍ਹੇ ਅੰਦਰ ਐਂਟਰ ਹੋਣ ਲਈ ਜਿੰਨਾ ਦਰਵਾਜ਼ੇ ਲੰਘ ਕੇ ਜਾਣਾ ਪੈਂਦਾ ਨਾ, ਉਹ ਅਸਲ 'ਚ ਸੱਤ ਦਰਵਾਜ਼ੇ ਨੇ। ਤੇ ਸੱਤ ਦਰਵਾਜ਼ੇ ਜਿਵੇਂ ਜੈ ਪੋਲ, ਲੋਹਾ ਪੋਲ, ਵਿਸ਼ਨੂੰ ਪੋਲ, ਅਲੱਗ-ਅਲੱਗ ਨਾਮ ਦੇ ਦਰਵਾਜ਼ੇ ਨੇ ਤੇ ਚੜ੍ਹਾਈ ਕਾਫੀ ਹੈਗੀ। ਅਗਲੇ ਦਰਵਾਜ਼ੇ ਜਿਹੜਾ ਆਪਾਂ ਐਂਟਰ ਹੋ ਰਹੇ ਹਾਂ ਉਹਦਾ ਨਾਮ ਹੈਗਾ ਸੂਰਜ ਪੋਲ। ਜਿਹੜੇ ਆਪਾਂ ਦੋ ਦਰਵਾਜ਼ੇ ਲੰਘ ਕੇ ਆਏ ਪਹਿਲਾਂ, ਉਹਦਾ ਜੈ ਪੋਲ, ਲੋਹਾ ਪੋਲ ਤੇ ਇੱਕ ਦਰਵਾਜ਼ੇ ਨਾਮ ਹੋਰ ਹੈਗਾ। ਜਿਹੜਾ ਆਪਾਂ ਐਂਟਰ ਹੋ ਰਹੇ ਹਾਂ ਸੂਰਜ ਪੋਲ ਹੈਗਾ। ਅੱਗੇ ਚੱਲਦੇ ਹਾਂ। ਕਿਲ੍ਹੇ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਅੱਗੇ, ਤਾਂ ਸੂਰਜ ਪੋਲ ਤੋਂ ਬਾਅਦ ਜਿਹੜੇ ਆਉਂਦੇ ਨੇ ਆ ਸਾਹਮਣੇ, ਜਿਵੇਂ ਪਾਲਕੀ ਖਾਨਾ ਆ ਗਿਆ, ਹੌਦਾ ਖਾਨਾ ਆ ਗਿਆ। ਹੁਣ ਆਪਾਂ ਅੱਗੇ ਚੱਲਦੇ ਹਾਂ ਹੌਦਾ ਖਾਨਾ ਦੇ ਵਿੱਚ। ਇਹ ਜਿਹੜਾ ਹੌਦਾ ਬਣਿਆ ਹੋਇਆ, ਇਹਦੇ ਵਿੱਚ ਚਾਂਦੀ ਦੀ ਪਾਲਿਸ਼ ਲੱਗੀ ਹੋਈ ਹੈ ਸਾਰੀ ਆ, ਤੇ ਡਿਫਰੈਂਟ ਸਟਾਈਲ ਦੇ ਵਿੱਚ ਇੱਧਰ ਵੀ ਬਣਿਆ ਹੋਇਆ, ਇੱਕ ਇੱਧਰ ਵੀ ਬਣਿਆ ਹੋਇਆ। ਇੱਧਰ ਦੀ ਆ ਕੇ ਦੇਖਦੇ ਆਪਾਂ। ਆਹ ਵਾਲਾ ਐਲੀਫੈਂਟ ਹੌਦਾ, ਲੱਕੜੀ ਕੇ ਫਰੇਮ में उभरी हुई ਪਾਲਸ਼ ਕੀ ਚਾਂਦੀ ਕੀ ਮੋਟੀ ਪਰਤ ਸੇ ਬਣਾ ਹੁਆ। ਇਹ ਅਸਲ 'ਚ ਚਾਂਦੀ ਦੀਆਂ ਮੋਟੀਆਂ ਪਰਤਾਂ ਨਾਲ ਬਣਾਏ ਹੋਏ ਨੇ, ਕਾਫੀ ਪਏ ਨੇ ਤੇ ਇਹ ਸਪੈਸ਼ਲੀ ਹੌਦਾ ਖਾਨਾ ਗਾ, ਤਾਂ ਇਹਦੇ ਵਿੱਚ ਸਾਰੇ ਹੌਦੇ ਹੀ ਦੇਖਣ ਨੂੰ ਆਪਾਂ ਨੂੰ ਮਿਲਣਗੇ। ਜਿਵੇਂ ਅਲੱਗ ਪਾਲਕੀ ਘਰ ਆ ਤਾਂ ਪਾਲਕੀ ਘਰ ਦੇ ਵਿੱਚ ਪਾਲਕੀ ਦੇਖਣ ਨੂੰ ਮਿਲਣਗੀਆਂ। ਅਲੱਗ-ਅਲੱਗ ਇਹਨਾਂ ਨੇ ਇੱਕ ਮਹਿਲ ਬਣਾਏ ਹੋਏ ਨੇ। ਆਹ ਵਾਲਾ ਹੌਦਾ ਜਿਵੇਂ ਕਿ ਇਸ ਨਸੀਬ ਜਿਵੇਂ ਰਾਜਾ ਰਾਣੀ ਨੇ ਦੋਨਾਂ ਨੇ ਇਕੱਠਿਆਂ ਜਾਣਾ ਗਾ, ਤਾਂ ਉਹਨਾਂ ਲਈ ਇੱਕ ਸਪੈਸ਼ਲ ਹੌਦਾ ਬਣਿਆ ਹੁੰਦਾ ਸੀਗਾ। ਜਿਹੜੇ ਆਹ ਵਾਲਾ ਆਪਾਂ ਨੂੰ ਹੌਦਾ ਦਿਸ ਰਿਹਾ, ਇਹਦੇ ਵਿੱਚ ਕੀ ਆ ਵੀ ਇੱਕ ਤਾਂ ਵਧੀਆ ਸੀਟ ਆ ਮਜ਼ਬੂਤ, ਇੱਕ ਜਿਹੜੀ ਆ ਲੱਗੀ ਹੋਈ ਛੋਟੀ ਸੀਟ, ਇਹ ਛੋਟੀ ਆ ਬਿਲਕੁਲ। ਇਹ ਮੰਨ ਲਾ ਤਾਂ ਜਿਵੇਂ ਛੋਟੇ ਰਾਜਕੁਮਾਰ ਹੁੰਦੇ ਸੀ ਉਹਨਾਂ ਨੂੰ ਬੈਠਣ ਲਈ ਹੁੰਦੀ ਸੀ ਇਹ ਸੀਟ। ਜਿਹੜੇ ਹਿਸਾਬ ਨਾਲ ਸੀਟ ਦੀ ਪੋਜੀਸ਼ਨ ਤੋਂ ਪਤਾ ਲੱਗਦਾ ਵੀ ਸੀਟ ਦਾ ਸਾਈਜ਼ ਹੈਗਾ, ਉਸ ਹਿਸਾਬ ਨਾਲ। ਇਹ ਜਿਹੜੇ ਹੌਦਾ ਖਾਨਾ ਨੇ ਅਸਲ ਵਿੱਚ ਜਿਹੜੇ ਉਸ ਸਮੇਂ ਦੇ ਮੁਗਲ ਜਿਹੜੇ ਸਾਮਰਾਜ ਹੁੰਦੇ ਸੀਗੇ ਸ਼ਾਹਜਹਾਨ, ਤਾਂ ਉਹਨਾਂ ਨੇ ਜਿਹੜੇ ਇਹਨਾਂ ਦੇ ਜਸਵੰਤ ਸਿੰਘ ਸੀਗੇ, ਮਤਲਬ ਇਹਨਾਂ ਦੇ ਰਾਜੇ ਹੁੰਦੇ ਸੀ, ਉਹਨਾਂ ਨੂੰ ਭੇਟ ਕੀਤਾ ਸੀਗਾ। ਮਤਲਬ ਮੁਗਲ ਸ਼ਾਹਜਹਾਨ ਨੇ ਜਸਵੰਤ ਸਿੰਘ ਜਿਹੜੇ ਰਾਜੇ ਹੁੰਦੇ ਸੀ ਉਹਨਾਂ ਨੂੰ ਭੇਟ ਕੀਤਾ ਸੀਗਾ। ਤੇ ਕਾਫੀ ਖੂਬਸੂਰਤ ਆ। ਕਿਲ੍ਹਿਆਂ ਦੇ ਵਿੱਚ ਕੀ ਹੁੰਦਾ ਸੀ, ਜਾਂ ਜਿਵੇਂ ਆਪ ਨੂੰ ਸਾਹਮਣੇ ਡਿਜ਼ਾਈਨ ਦੇਖਣ ਨੂੰ ਮਿਲਦੇ ਨੇ, ਇਹਨਾਂ ਵਿੱਚ ਕੀ ਉਹ ਜਿਵੇਂ ਪਰਦਾ ਪ੍ਰਥਾ ਹੁੰਦੀ ਸੀ ਉਸ ਸਮੇਂ ਤਾਂ, ਜਿਵੇਂ ਉਹ ਮਤਲਬ ਦਰਵਾਜ਼ੇ ਖਿੜਕੀਆਂ ਬਣੀਆਂ ਹੋਈਆਂ ਨੇ ਛੋਟੀਆਂ ਛੋਟੀਆਂ, ਤਾਂ ਬਾਹਰੋਂ ਤਾਂ ਆਪਾਂ ਨੂੰ ਕੁਛ ਨਹੀਂ ਦਿਸ ਰਿਹਾ ਨਾ, ਪਰ ਜਿਹੜਾ ਅੰਦਰੋਂ ਉੱਧਰੋਂ ਮਤਲਬ ਰਾਣੀਆਂ ਨੇ ਖੜ੍ਹ ਕੇ ਜਾਂ ਇੱਥੇ ਕੋਈ ਪ੍ਰੋਗਰਾਮ ਦੇਖਣਾ ਹੁੰਦਾ ਸੀ ਤਾਂ ਉੱਪਰ ਹੀ ਉਹ ਖੜ੍ਹ ਕੇ ਆਰਾਮ ਨਾਲ ਦੇਖ ਸਕਦੇ ਸੀਗੇ। ਇੱਦਾਂ ਇਹ ਨਿਕਾਸੀ ਇਸ ਹਿਸਾਬ ਨਾਲ ਕੀਤੀ ਹੁੰਦੀ ਸੀਗੀ। ਇਹ ਜਿਹੜੀ ਆ ਸਾਰੀ ਨਿਕਾਸੀ ਹੋਈ ਵੀ ਆ, ਇਹ ਸਾਰੀ ਹੱਥਾਂ ਨਾਲ ਹੋਈ ਵੀ ਆ। ਅੱਗੇ ਆ ਗਏ ਆਪਾਂ ਪਾਲਕੀ ਖਾਨਾ ਦੇ ਵਿੱਚ। ਤੇ ਪਾਲਕੀਆਂ ਪਹਿਲਾਂ ਲੋਕ ਮਤਲਬ ਉਸ ਸਮੇਂ ਕਿਵੇਂ ਚੱਕਦੇ ਹੁੰਦੇ ਸੀਗੇ, ਉਹ ਸਾਰੇ ਇੱਥੇ ਆਪਾਂ ਨੂੰ ਡਿਜ਼ਾਈਨ ਦੇਖਣ ਨੂੰ ਮਿਲ ਜਾਂਦੇ ਨੇ। ਤੇ ਰਾਜ ਜਿਵੇਂ ਆ ਰਾਜਾ ਲੈ ਕੇ ਜਾ ਰਿਹਾ, ਚਾਰ ਪੰਜ ਬੰਦੇ ਨੂੰ ਲੈ ਕੇ ਜਾ ਰਹੇ ਨੇ, ਤੇ ਅਲੱਗ-ਅਲੱਗ ਟਾਈਪ ਦੀਆਂ ਪਾਲਕੀਆਂ ਉਹ ਇੱਥੇ ਦੇਖਣ ਨੂੰ ਮਿਲ ਜਾਂਦੀਆਂ ਨੇ। ਪਾਲਕੀਆਂ ਨੇ ਜਿਹੜੇ ਉਹਨਾਂ ਨੇ ਰੱਖੇ ਹੋਏ ਨੇ, ਜਿਵੇਂ ਆਹ ਵੱਡੀ ਪਾਲਕੀ ਆ, ਇਹਦੇ ਵਿੱਚ ਇਹ ਮਤਲਬ ਇਹ ਪਰਦੇ ਵਾਲੀ ਪਾਲਕੀ ਸੀ, ਇਹਦੇ ਵਿੱਚ ਔਰਤਾਂ ਨੂੰ ਹੁੰਦਾ ਸੀਗਾ ਸਪੈਸ਼ਲ, ਇਹ ਇਹ ਸਪੈਸ਼ਲ ਔਰਤਾਂ ਲਈ ਪਾਲਕੀ ਹੁੰਦੀ ਸੀਗੀ। ਤੇ ਜਿਵੇਂ ਆਹ ਖੁੱਲ੍ਹੀ ਪਾਲਕੀ ਹੈ, ਇਹਦੇ ਵਿੱਚ ਰਾਜਾ ਬਹਿੰਦਾ ਹੁੰਦਾ ਸੀਗਾ। ਮਤਲਬ ਦੋਨੇ ਕੈਟਾਗਰੀ ਰੱਖੇ ਹੁੰਦੇ ਸੀ। ਆਹ ਵੀ ਪਾਲਕੀ, ਇਹਦੇ ਵਿੱਚ ਵੀ ਰਾਜਾ ਬਹਿੰਦਾ ਹੁੰਦਾ ਸੀ, ਇੱਥੇ ਕੁਰਸੀ ਲੱਗੀ ਹੋਈ ਸਪੈਸ਼ਲ।
ਤੇ ਅਗਲੀਆਂ ਪਾਲਕੀਆਂ ਹੋ ਗਈਆਂ, ਆਹ ਵਾਲੀ ਪਾਲਕੀ ਤੇ ਆਹ ਵਾਲੀ ਪਾਲਕੀ, ਇਹ ਪਰਦੇ ਵਾਲੀ ਪਾਲਕੀ ਹੈਗੀ। ਆਹ ਵਾਲੀ ਇਹ ਤਾਂ ਔਰਤ ਲਈ ਹੁੰਦੀ ਸੀ ਸਪੈਸ਼ਲ। ਇਹਦਾ ਕੀ ਹੈ ਕਿ ਵੀ ਇਹ ਸਾਰੀ ਲੱਕੜ ਦੀ ਬਣੀ ਹੋਈ ਆ। ਇਹ ਜਿਹੜੇ ਦਰਵਾਜ਼ੇ ਆ ਖੁੱਲ੍ਹਦੇ ਨੇ, ਮਤਲਬ ਬੰਦ ਹੁੰਦੇ ਨੇ, ਇਹ ਸਾਰੇ ਉਸ ਸਮੇਂ ਲੱਕੜ ਦੇ ਬਣੇ ਹੋਏ ਸੀਗੇ। ਜਿਹੜੇ ਲੱਕੜ ਵਗੈਰਾ ਹੁੰਦੀ ਸੀਗੀ, ਉਹ ਬਰਮੀ ਬੁਰਮੀ ਦੀ ਲੱਕੜ ਹੁੰਦੀ ਸੀਗੀ ਉਸ ਸਮੇਂ ਦੀ, ਤੇ ਉਹਦਾ ਯੂਜ਼ ਹੁੰਦੀ ਸੀ। ਤੇ ਅੰਦਰ ਆਪਾਂ ਧਿਆਨ ਮਾਰੀਏ ਤਾਂ ਇਹਦੀ ਪਾਲਕੀ ਦੇ ਵਿੱਚ ਵੀ ਨਾ ਮਤਲਬ ਕ੍ਰਿਸ਼ਨ ਜੀ ਦੀ ਫੋਟੋ ਲੱਗੀ ਹੋਈ ਹੈਗੀ ਉਸ ਸਮੇਂ ਦੀ। ਜਿਹੜੀ ਅਟਰੈਕਸ਼ਨ ਵਾਲੀ ਚੀਜ਼ ਹੈ ਨਾ, ਆਹ ਵਾਲੀ ਚੀਜ਼ਾਂ ਨੇ ਅਸਲ 'ਚ। ਜਿਹੜੀ ਫੋਟੋ ਗੈਲਰੀ ਹੈ ਨਾ, ਇਹਦੇ ਵਿੱਚ ਜਿਹੜੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ ਉਸ ਸਮੇਂ ਦੀਆਂ ਰਾਜੇ ਰਾਣੀਆਂ ਦੀਆਂ, ਉਹ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਇਹਨਾਂ ਦੇ 'ਤੇ ਮਤਲਬ ਕਈ ਵਾਰੀ ਬੰਦੇ ਨੇ ਫੋਟੋ ਫੋਟੋ ਕਰਾਉਣੀ ਆ, ਜਿਵੇਂ ਆਪਾਂ ਪਿੱਛੇ ਖੜ੍ਹ ਕੇ ਫੋਟੋ ਕਰਾਉਣੀ ਆ, ਤਾਂ ਬਸਤਰ ਜਿਹੜੇ ਕੱਪੜੇ ਨੇ ਉਹ ਤਾਂ ਰਾਜੇ ਰਾਣੀਆਂ ਦੇ ਆਉਣਗੇ। ਜੇ ਬੰਦੇ ਨੇ ਕਰਾਉਣੀ ਇੱਥੇ ਖੜ੍ਹ ਕੇ ਕਰਾ ਸਕਦਾ, ਸੌ ਰੁਪਏ ਲੈਂਦੇ ਨੇ ਇਹ, ਲਿਖ ਕੇ ਵੀ ਲਾਇਆ ਹੋਇਆ ਇਹਨਾਂ ਨੇ, ਸੌ ਕੁ ਰੁਪਏ ਲੈਂਦੇ ਨੇ। ਆਹ ਜਿਹੜੀ ਤੋਪ ਦੇਖਣ ਨੂੰ ਮਿਲ ਰਹੀ ਹੈ, ਇਹ ਗਜਨੀ ਖਾਨ ਦੀ ਤੋਪ ਸੀਗੀ। ਇਹਦੇ ਉੱਤੇ ਲਿਖਿਆ ਵੀ ਹੋਇਆ ਸੰਸਕ੍ਰਿਤ ਦੇ ਵਿੱਚ, ਆਹ ਵਾਲਾ ਦੇਵਨਾਗਰੀ ਲਿਪੀ ਲਿਖੀ ਹੋਈ ਹੈ ਸੌਰੀ। ਤੇ ਇਹ ਮਤਲਬ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਆ। ਜਿਹੜੀ ਆ ਆਪਾਂ ਨੂੰ ਚੀਜ਼ ਦੇਖਣ ਨੂੰ ਮਿਲਦੀ ਹੈ, ਇਹ ਅਸਲ ਦੇ ਵਿੱਚ Rajasthan ਦੇ ਵਿੱਚ ਜਦੋਂ ਵਿਆਹ ਹੁੰਦਾ ਸੀਗਾ, ਉਹ ਕਹਿੰਦੇ ਵੀ ਘਰ ਦੇ ਬਾਹਰ ਲਮਕਾ ਕੇ ਰੱਖਿਆ ਜਾਂਦਾ ਸੀਗਾ, ਤੇ ਜਦੋਂ ਵੀ ਦੁਲਹਾ ਮਤਲਬ ਲਾੜਾ ਆਉਂਦਾ ਤਾਂ ਉਹਨੂੰ ਤਲਵਾਰ ਨਾਲ ਇਹਨੂੰ ਸੱਤ ਵਾਰੀ ਛੂੰਹਦਾ ਸੀਗਾ। ਤੇ ਇਹ ਅਸਲ ਦੇ ਵਿੱਚ ਇਹਨਾਂ ਦਾ ਇੱਕ ਕਲਚਰ ਹੈਗਾ। ਤੇ ਇਹਦੇ ਵਿੱਚ ਗਣੇਸ਼ ਜੀ ਦੀ ਮੂਰਤੀ ਲੱਗੀ ਹੋਈ ਹੈਗੀ, ਉਹ ਦੇਖਣ ਨੂੰ ਮਿਲ ਜਾਂਦੀ ਹੈ। ਇਹ ਜਿਹੜੀ ਤਲਵਾਰ ਆਪਾਂ ਦੇਖ ਰਹੇ ਹਾਂ, ਅਸਲ 'ਚ ਮੁਗਲ ਬਾਦਸ਼ਾਹ ਦੀ ਤਲਵਾਰ ਆ ਇਹ, ਅਕਬਰ ਦੀ ਉਸ ਸਮੇਂ ਦੀ। ਇਹ ਦੇਖੋ ਲਿਖਿਆ ਵੀ ਹੋਇਆ ਹੈਗਾ। ਤੇ ਇਹਦੇ ਜਿਹੜੇ ਮੁੱਠੇ ਨੇ ਉਹ ਬਹੁਤ ਖੂਬਸੂਰਤ ਤਰੀਕੇ ਨਾਲ ਬਣਾਏ ਹੋਏ ਸੀਗੇ। ਤਲਵਾਰਾਂ ਦੇ ਜਿਹੜੇ ਮੁੱਠੇ ਹੁੰਦੇ ਸੀ ਉਹ ਚੇਂਜ ਵੀ ਹੋ ਜਾਂਦੇ ਸੀਗੇ। ਇਸ ਹਿਸਾਬ ਨਾਲ ਇਹਨਾਂ ਨੇ ਨਾ ਆਹ ਮੁੱਠੇ ਲਾ ਕੇ ਰੱਖੇ ਹੋਏ ਨੇ, ਚੇਂਜ ਹੁੰਦੇ ਸੀਗੇ ਇਹ। ਇਹ ਉਸ ਸਮੇਂ ਦੇ ਪਰਦੇ ਹੁੰਦੇ ਸੀਗੇ ਜਿਹੜੇ ਵੀ ਮਤਲਬ ਕਿਲ੍ਹਿਆਂ ਦੇ ਵਿੱਚ ਯੂਜ਼ ਹੁੰਦੇ ਸੀ ਵੀ ਗਰਮੀ ਸਰਦੀ ਰੇਤਾ ਮਿੱਟੀ ਘੱਟਾ ਨਾ ਆਵੇ, ਤਾਂ ਇਹਨਾਂ ਦੀ ਜਿਹੜੀ ਕਢਾਈ ਵਗੈਰਾ ਹੁੰਦੀ ਹੁੰਦੀ ਆ ਹੱਥੀਂ ਕੀਤੀ ਜਾਂਦੀ ਸੀ ਸਾਰੀ ਇਹ। ਮਤਲਬ ਫੁੱਲ ਬੂਟੀਆਂ ਜਿਹੜੀਆਂ ਵੀ ਪਾਈਆਂ ਹੋਈਆਂ ਨੇ ਸਾਰੀਆਂ, ਇਹ ਕਿਲ੍ਹੇ ਦੇ ਅੰਦਰ ਹੀ ਰਾਜੇ ਨੇ ਮਤਲਬ ਤਿਆਰ ਕਰਵਾਇਆ ਹੋਇਆ ਸੀ ਸਾਰਾ ਸਿਸਟਮ ਇੱਥੇ ਤਿਆਰ ਹੁੰਦਾ ਸੀਗਾ ਇਹ। ਉਸ ਸਮੇਂ ਦੇ ਜਿਹੜੇ ਰਾਜੇ ਕੋਲੇ ਸਾਰੇ ਇਹ ਹਥਿਆਰ ਹੁੰਦੇ ਸੀਗੇ, ਜਿਵੇਂ ਆਹ ਢਾਲ ਹੋ ਗਈ, ਆਹ ਕਟਾਰ ਹੋ ਗਈ ਤੇ ਆਹ ਹੈਲਮਟ ਹੋ ਗਿਆ। ਇਹ ਜਿਹੜੀ ਪਾਲਕੀ ਆਪਾਂ ਨੂੰ ਦਿਖ ਰਹੀ ਆ, ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਨੱਕਾਸ਼ੀ ਕੀਤੀ ਹੋਈ ਹੈਗੀ। ਤੇ ਬਾਕੀਆਂ ਦੇ ਕੀ ਹੁੰਦਾ ਸੀ, ਜਿਵੇਂ ਪਾਲਕੀ ਦੇ ਵਿੱਚ ਕੀ ਹੁੰਦਾ ਵੀ ਦੋ ਡੰਡੇ ਜਿਹੇ ਹੁੰਦੇ ਨੇ ਸਾਈਡ 'ਤੇ ਫੜਨ ਵਾਲੇ, ਇਹਦੇ ਤਿੰਨ ਲੱਗੇ ਹੋਏ ਨੇ, ਤੇ ਮਤਲਬ ਤਿੰਨ ਬੰਦੇ ਮੂਹਰੇ ਤਿੰਨ ਬੰਦੇ ਪਿੱਛੇ, ਤਾਂ ਇਹ ਕਾਫੀ ਮਜ਼ਬੂਤ ਹੁੰਦੀ ਸੀਗੀ।
ਇਹ ਸਾਰੇ ਜਿਵੇਂ ਆਪਾਂ ਨੂੰ ਪਾਨਦਾਨ ਹੋ ਗਿਆ, ਆਹ ਚੁਸਕੀ ਹੋ ਗਿਆ ਜਿਹਦੇ ਵਿੱਚ ਸੋਕਾ ਵਗੈਰਾ ਪੀਂਦੇ ਸੀਗੇ ਉਸ ਸਮੇਂ, ਉਹ ਹੋ ਗਿਆ। ਆਹ ਮੈਨੂੰ ਬੜੀ ਘੈਂਟ ਚੀਜ਼ ਲੱਗੀ ਦੇਖਣ ਨੂੰ। ਇਹ ਤਰਲ ਹੁੰਦੀ ਸੀਗੀ, ਉੱਪਰ ਦੀ ਤਰਲ ਨਿਕਲਦਾ ਸੀਗਾ, ਜਿਵੇਂ ਅਫੀਮ ਸ਼ਰਾਬ ਹੋ ਗਈ, ਉਹਦਾ ਤਰਲ ਪਾਣੀ ਕੱਢਣਾ ਇੱਕ ਤਰ੍ਹਾਂ ਦਾ, ਤਾਂ ਉਹਦੇ ਲਈ ਯੂਜ਼ ਹੁੰਦਾ ਸੀਗਾ। ਇਹ ਬਹੁਤ ਘੈਂਟ ਚੀਜ਼ਾਂ ਨੇ। ਜਿਹੜੀ ਆਹ ਆਪਾਂ ਨੂੰ ਚੀਜ਼ ਦੇਖਣ ਨੂੰ ਮਿਲਦੀ ਆ, ਇਹ ਬਹੁਤ ਘੈਂਟ ਹੈਗੀ। ਇਹ ਅਸਲ 'ਚ ਕੋਸਮੈਟਿਕ ਦਾ ਸਮਾਨ ਆ ਉਸ ਸਮੇਂ ਰਾਣੀਆਂ ਦਾ। ਤੇ ਜਿਹੜੀਆਂ ਕੰਘੀਆਂ ਵਗੈਰਾ ਦੇਖਣ ਨੂੰ ਮਿਲਦੀਆਂ, ਇਹ ਹਾਥੀ ਦੇ ਦੰਦ ਤੋਂ ਬਣੇ ਹੋਏ ਨੇ ਸਾਰੀਆਂ ਇਹ। ਤੇ ਆਹ ਵੀ ਸਾਰਾ ਜਿਹੜੀ ਨਿਕਾਸੀ ਵਗੈਰਾ ਕੀਤੀ ਹੋਈ ਆ ਰਾਜੇ ਰਾਣੀਆਂ ਦੀ ਇੱਥੇ, ਮਤਲਬ ਇਹ ਸਾਰੇ ਹਾਥੀ ਦੇ ਦੰਦ ਤੋਂ ਬਣੇ ਹੋਏ ਨੇ ਸਮਾਨ। ਇਹਦੇ ਵਿੱਚ ਲੋਕ ਲੱਗਦਾ ਸੀ ਸਪੈਸ਼ਲ, ਤੇ ਇਹਦੀ ਚਾਬੀ ਆਹ ਪਈ ਇੱਥੇ ਨਾਲ ਹੀ। ਆਹ ਤਾਂ ਆਪਾਂ ਨੂੰ ਦੇਖਣ ਨੂੰ ਆਮ ਹੀ ਮਿਲ ਜਾਂਦੇ ਨੇ ਹੁੱਕਾ ਵਗੈਰਾ, ਇਹ ਉਸ ਸਮੇਂ ਦੇ ਨੇ। ਇਹ ਉਸ ਸਮੇਂ ਦਾ ਰਾਜੇ ਦਾ ਜਿਹੜਾ ਮਤਲਬ ਪਾਉਣ ਲਈ ਕੱਪੜੇ ਵਗੈਰਾ ਹੁੰਦੇ ਸੀ, ਇਹ ਸੂਤੀ ਕੱਪੜੇ ਨੇ ਸਾਰੇ ਇਹ। ਇਹਦੇ ਵਿੱਚ ਨਾ ਅਸਲ 'ਚ ਦਰਸਾਇਆ ਗਿਆ ਗਾ ਕਿ ਜਿਵੇਂ ਰੇਲ ਗੱਡੀਆਂ ਦੇ ਇਹਨਾਂ ਨੇ ਨਾ ਇੱਕ ਮਾਡਲ ਬਣਾਏ ਹੋਏ ਨੇ ਉਸ ਸਮੇਂ ਦੇ, ਰੇਲ ਗੱਡੀਆਂ ਕਿਵੇਂ ਚੱਲਦੀਆਂ ਸੀਗੀਆਂ, ਕਿਵੇਂ ਕੰਮ ਕਰਦੀਆਂ ਸੀ, ਉਹ ਸਾਰੇ ਮਾਡਲ ਬਣਾਏ ਹੋਏ ਨੇ ਰੇਲ ਗੱਡੀਆਂ ਦੇ, ਉਹ ਆਪਾਂ ਨੂੰ ਇੱਥੋਂ ਦੇਖਣ ਨੂੰ ਮਿਲ ਜਾਂਦੇ ਨੇ। ਆਹ ਤਾਲਾ ਮੈਂ ਪਹਿਲੀ ਵਾਰ ਦੇਖਿਆ ਇਹਦੇ ਨਾਲ ਦਾ। ਇਹ ਜਿਹੜਾ ਤਾਲਾ ਲੱਗਿਆ ਹੋਇਆ ਹੈਗਾ, ਆਹ ਇਹਦੀ ਚਾਬੀ ਆ, ਆਹ ਜਿਹੜੀ ਸਾਹਮਣੇ ਪਈ ਆ ਚਾਬੀ ਆ। ਤੇ ਇੱਥੇ ਇਹਨਾਂ ਨੇ ਤਾਲਾ ਲਾ ਕੇ ਵੀ ਦਿਖਾਇਆ ਹੋਇਆ ਹੈਗਾ ਕਿਵੇਂ ਲੱਗਦਾ ਇਹ ਤਾਲਾ, ਐਵੇਂ ਲੱਗਦਾ ਇਹ ਤਾਲਾ ਇਹ। ਤੇ ਇੱਕ ਆ ਜਿਵੇਂ ਆਹ ਜਿੰਦਾ ਗਾ, ਇਹਦੀਆਂ ਚਾਰ ਪੰਜ ਚਾਬੀਆਂ ਨੇ। ਇਹ ਉਸ ਸਮੇਂ ਦੇ ਜਿਹੜੇ ਸਿੱਕੇ ਹੁੰਦੇ ਸੀਗੇ, ਜਿਵੇਂ ਮੁਗਲ ਕੁਆਇਨ, marwar ਕੁਆਇਨ ਤੇ ਪ੍ਰਿੰਸਲੀ ਜਿਹੜੇ ਮਤਲਬ ਅੰਗਰੇਜ਼ਾਂ ਦਾ ਸ਼ਾਸਨ ਹੋਏ ਉਦੋਂ ਆਏ, ਈਸਟ ਇੰਡੀਆ ਕੰਪਨੀ ਵਾਲੇ ਹੈ ਨਾ, ਉਹ ਜਦੋਂ ਸਿੱਕੇ ਚੱਲੇ ਨੇ, ਉਹ ਸਾਰੇ ਇੱਥੇ ਆਪਾਂ ਨੂੰ ਸਿੱਕੇ ਵੀ ਦੇਖਣ ਨੂੰ ਮਿਲ ਜਾਂਦੇ ਨੇ। ਇੱਥੇ ਘੱਟ ਨੇ, ਪਰ ਜੈਪੁਰ ਦੇ ਵਿੱਚ ਜਿਹੜਾ ਮਿਊਜ਼ੀਅਮ ਆ ਉੱਥੇ ਜ਼ਿਆਦਾ ਦੇਖਣ ਨੂੰ ਮਿਲ ਜਾਂਦੇ ਨੇ। ਉਹ ਇਕੱਲਾ ਇਕੱਲਾ ਉਹਨਾਂ ਨੇ ਰੱਖਿਆ ਹੋਇਆ ਸਾਂਭ ਕੇ। ਤੇ ਇੱਥੇ ਕਿਹੜੇ ਸ- ਮਤਲਬ ਰਾਜੇ ਨੇ, ਕਿਹੜੇ ਮਤਲਬ ਜਿਹੜਾ ਸ਼ਾਸਨ ਕਾਲ ਜਿਹਨਾਂ ਦਾ ਹੋਇਆ ਗਾ, ਉਹਨੇ ਕਿਹੜੇ ਸਿੱਕੇ ਚਲਾਏ, ਉਹ ਸਾਰੇ ਇੱਥੇ ਲਿਖ ਕੇ ਲਾਇਆ ਹੋਇਆ ਸਪੈਸ਼ਲ। ਕੁਛ ਕੁ ਮਹਿਲ ਦੇਖਣ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ। ਜਿਵੇਂ ਅੱਗੇ ਲਾਏ ਹੋਏ ਇਹਨਾਂ ਨੇ ਲਿਖ ਕੇ ਸੀਸ ਮਹਿਲ, ਫੁੱਲ ਮਹਿਲ ਤੇ ਤਖਤ ਬਿਲਾਸ, ਤੇ ਉੱਪਰ ਪੌੜੀਆਂ ਵਗੈਰਾ ਬਣੀਆਂ ਹੋਈਆਂ ਨੇ, ਤੇ ਉੱਪਰ ਚੱਲਦੇ ਹਾਂ ਅੱਗੇ। Jodhpur ਦੇ ਵਿੱਚ ਅਸਲ 'ਚ ਨਾ ਕਾਫੀ ਕੁਛ ਆ ਦੇਖਣ ਨੂੰ। Jodhpur ਅਸਲ 'ਚ ਸੱਚੋਂ ਹੀ ਮਤਲਬ ਸ਼ਾਹੀ ਹੈ ਇੱਕ ਤਰ੍ਹਾਂ ਦਾ। ਤੇ ਦੇਖਣ ਨੂੰ ਤਾਂ ਵੈਸੇ ਵੀ ਜੈਪੁਰ ਦੇ ਵਿੱਚ ਵੀ ਹੈਗਾ ਸੀ, ਪਰ ਜੈਪੁਰ ਦੇ ਵਿੱਚ ਇੰਨੀ ਥੋੜ੍ਹੀ ਸਫਾਈ ਘੱਟ ਲੱਗੀ, Jodhpur ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਵਧੀਆ ਲੱਗਦਾ ਥੋੜ੍ਹਾ ਦੇਖਣ ਨੂੰ। ਆਹ ਵਾਲੀ ਜਿਹੜੀ ਚੀਜ਼ ਆਪਾਂ ਦੇਖ ਰਹੇ ਹਾਂ, ਅਸਲ ਦੇ ਵਿੱਚ ਇਹ ਕੀ ਹੁੰਦਾ ਸੀ, ਜਿਵੇਂ ਆਪਾਂ ਥੱਲੇ ਮ- ਜਿਹੜਾ ਉਸ ਸਮੇਂ ਦੇ ਮਹਿਲ ਹੁੰਦੇ ਸੀਗੇ, ਥੱਲੇ ਵਿਛਾਉਂਦੇ ਸੀ ਨਾ ਇੱਕ ਤਰ੍ਹਾਂ ਦੇ ਪਰਦੇ ਦੇ, ਇਹ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹੋਏ ਨੇ। ਇਹ ਉਸ ਸਮੇਂ ਦੇ ਪਰਦੇ ਨੇ ਇਹ। ਤੇ ਇਹ ਸਾਹਮਣੇ ਜਿਹੜੇ ਆਪਾਂ ਨੂੰ ਪਰਦੇ ਦਿਸ ਰਹੇ ਨੇ, ਇਹ ਸਾਈਡ ਤੇ ਲਾਉਣ ਲਈ, ਮਤਲਬ ਕੋਈ ਗੇਟ ਵਗੈਰਾ ਤੇ ਲਾਉਣ ਲਈ। ਤਾਂ ਉਸ ਸਮੇਂ ਦੀ ਜਿਹੜੀ ਕਢਾਈ ਹੋਈ ਹੈ, ਲਿਲੀ ਦੇ ਫੁੱਲ ਕਹਿੰਦੇ ਵੀ ਲਿਲੀ ਦੇ ਫੁੱਲਾਂ ਦਾ ਡਿਜ਼ਾਈਨ ਹੈ ਇਹ, ਜਿਹੜੇ ਵਿੱਚ ਫੁੱਲ ਲੱਗੇ ਹੋਏ ਨੇ।
ਬਹੁਤ ਖੂਬਸੂਰਤ ਨੇ ਇਹ ਵੀ। ਆਹ ਵਾਲਾ ਜਿਹੜਾ ਅੱਗੇ ਆਪਾਂ ਦੇਖ ਰਹੇ ਹਾਂ, ਇਹ ਸਾਰਾ ਹੈਗਾ ਸੀਸ ਮਹਿਲ, ਤੇ ਆਹ ਸਾਰਾ ਸੀਸ ਮਹਿਲ ਆ। ਇਹਦੇ ਵਿੱਚ ਜਿਹੜੀਆਂ ਕੰਮ ਹੋਇਆ ਹੋਇਆ ਸਾਰਾ ਬੈਲਜੀਅਮ ਦਾ ਸ਼ੀਸ਼ਾ ਲੱਗਿਆ ਹੋਇਆ ਹੈਗਾ। ਤੇ ਜੇ ਕੋਈ ਮੰਨ ਲਓ ਕੋਈ ਮੋਮਬੱਤੀ ਵਗੈਰਾ ਲਾਉਣੀ ਜਾਂ ਕਾ ਚਾਨਣ ਕਰਨਾ ਤਾਂ ਸ਼ੀਸ਼ਿਆਂ ਵਿੱਚ ਹੀ ਮਤਲਬ ਜਗਮਗ ਹੋ ਜਾਂਦਾ ਸਾਰਾ ਕਮਰਾ ਉਸ ਸਮੇਂ ਦਾ। ਬਹੁਤ ਖੂਬਸੂਰਤ ਹੈ ਵੀ। ਮਹਿਲ ਦੇ ਵਿੱਚ ਜਿਹੜੇ ਉਹ ਸਾਹਮਣੇ ਪਰਦੇ ਲੱਗੇ ਹੁੰਦੇ ਨੇ, ਮਤਲਬ ਇੱਕ ਜਾਲੀ, ਆਹ ਤਾਂ ਸਾਹਮਣੇ ਜਾਲੀ ਹੋ ਗਈ, ਜਾਲੀ ਦੇ ਪਿੱਛੇ ਜਿਹੜੇ ਪਰਦੇ ਲੱਗੇ ਹੋਏ ਨੇ, ਸਰਕੜਾ ਹੁੰਦਾ ਗਾ, ਉਹਦੇ ਪਰਦੇ ਲੱਗੇ ਹੋਏ ਨੇ ਜੀ। ਜਿਹੜੇ ਆਪਾਂ ਨੂੰ ਸਾਹਮਣੇ ਦਿਸ ਰਹੇ ਨੇ ਇਹ ਅਚਕਨਾਂ ਦੇਖਣ ਨੂੰ ਮਿਲਦੀਆਂ ਨੇ, ਤੇ ਜਿਹੜੀਆਂ ਅਚਕਨਾਂ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ ਉੱਪਰ ਵੀ ਇਹ ਕਹਿੰਦੇ ਵੀ ਉੱਨੀਵੀਂ ਸਦੀ ਦੇ ਬਾਅਦ ਆਏ ਨੇ ਰੇਸ਼ਮ ਤੇ ਮਖਮਲ ਦੇ ਅਚਕਨ। ਉਦੋਂ ਜਸਵੰਤ ਸਿੰਘ ਜਿਹੜਾ ਮਹਾਰਾਜਾ ਹੁੰਦਾ ਸੀਗਾ ਅਠਾਰਾਂ ਸੌ ਤਿਹੱਤਰ ਤੋਂ ਪਚਾਨਵੇਂ ਈਸਵੀ ਦੇ ਵਿੱਚ ਉਹਦਾ ਸ਼ਾਸਨ ਸੀਗਾ, ਉਦੋਂ ਆਏ ਨੇ ਅਚਕਨ। ਤੇ ਅਚਕਨਾਂ ਕਾਫੀ ਪਈਆਂ ਨੇ, ਦੇਖਣ ਨੂੰ ਮਿਲਦੀਆਂ ਨੇ। ਇਹ ਜਿਹੜਾ ਆਪਾਂ ਨੂੰ ਸਾਹਮਣੇ ਦਿਸ ਰਿਹਾ ਇਹ ਅਸਲ 'ਚ ਫੂਲ ਮਹਿਲ ਹੈਗਾ। ਤੇ ਫੂਲ ਮਹਿਲ ਦੇ ਵਿੱਚ ਜਿਹੜੇ ਆਪਾਂ ਨੂੰ ਰੰਗ ਦੇਖਣ ਨੂੰ ਮਿਲਣਗੇ ਉਹ ਅਸਲ ਦੇ ਵਿੱਚ ਕਹਿੰਦੇ ਵੀ ਲਾਲ, ਪੀਲਾ ਤੇ ਚਿੱਟਾ ਰੰਗ ਦੇਖਣ ਨੂੰ ਮਿਲੂਗਾ। ਤੇ ਇਹ ਇੰਨਾ ਕਹਿੰਦੇ ਖੂਬਸੂਰਤ ਸੀਗਾ ਉਸ ਸਮੇਂ ਦਾ। ਇਹਨਾਂ ਨੇ ਨਾ ਧਾਗੇ ਬੰਨ੍ਹ ਕੇ ਲਾਏ ਹੋਏ ਨੇ, ਕਾਲੇ ਧਾਗੇ, ਵੀ ਨਜ਼ਰ ਨਾ ਲੱਗ ਜੇ, ਉਹ ਜਿਵੇਂ ਆਪਾਂ ਨੂੰ ਦਿਖੀ ਜਾਂਦਾ ਨਾ ਕਾਲੇ ਧਾਗੇ, ਉਹ ਬੰਨ੍ਹ ਕੇ ਲਾਏ ਹੋਏ ਨੇ। ਤੇ ਜਿਹੜੇ ਉੱਪਰ ਨੂੰ ਸਾਹਮਣੇ ਦਿਸਣਗੇ ਮੂਰਤੀਆਂ ਵਗੈਰਾ ਬਣੀਆਂ ਹੋਈਆਂ ਨੇ ਉੱਪਰ, ਜਿਹੜੇ ਰਾਜੇ ਹੁੰਦੇ ਸੀਗੇ ਉਹਨਾਂ ਦੀਆਂ ਸਾਰਿਆਂ ਦੀ ਉਹਨਾਂ ਨੇ ਮਤਲਬ ਜਿਹੜਾ ਰਾਜਾ ਅਭੈ ਸਿੰਘ ਸੀ ਉਹਨੇ ਇਹ ਮੂਰਤੀਆਂ ਬਣਾਈਆਂ ਸੀਗੀਆਂ। ਤੇ ਛੱਤ 'ਤੇ ਜਿਹੜੀ ਨਿਕਾਸੀ ਵਗੈਰਾ ਕੀਤੀ ਹੋਈ ਆ ਬਹੁਤ ਹੀ ਖੂਬਸੂਰਤ ਕੀਤੀ ਹੋਈ ਆ। ਮਤਲਬ ਇੱਥੇ ਇੱਕ ਤਰ੍ਹਾਂ ਦਾ ਪੂਰੇ ਚਾਨਣ ਜਗਮਗ ਹੋ ਜਾਂਦਾ ਹੁੰਦਾ ਸੀਗਾ, ਜਿਹੜੀ ਉਸ ਸਮੇਂ ਰੋਸ਼ਨੀਆਂ ਵਗੈਰਾ ਹੁੰਦੀਆਂ ਸੀਗੀਆਂ। ਤੇ ਜਿਹੜੇ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ ਉਹ ਸਾਹਮਣੇ ਸਾਰੇ ਕਲਰਫੁੱਲ ਨੇ ਪੂਰੇ। ਤੇ ਉਹੀ ਜਿਵੇਂ ਆਪਾਂ video 'ਚ ਗੱਲ ਕਰਦੇ ਹੁੰਦੇ ਵੀ ਇਹ ਸ਼ੀਸ਼ੇ ਉਸ ਸਮੇਂ ਦੇ ਬੈਲਜੀਅਮ ਦੇ ਹੀ ਆਉਂਦੇ ਸੀਗੇ। ਕਿਲ੍ਹੇ ਦੇ ਆਸ-ਪਾਸ ਨਾ ਅਸਲ 'ਚ ਦਸ ਕਿਲੋਮੀਟਰ ਤੱਕ ਕੰਧ ਬਣੀ ਹੋਈ ਹੈ, ਜਿਹੜੀ ਆ ਸਾਹਮਣੇ ਆਪਾਂ ਨੂੰ ਕੰਧ ਦਿਸ ਰਹੀ ਆ, ਆਹ ਵਾਲੀ ਕੰਧ, ਇਹ ਸਾਰੀ ਆਸੇ-ਪਾਸੇ ਦਸ ਕਿਲੋਮੀਟਰ ਤੱਕ ਬਣੀ ਹੋਈ ਆ। ਤੇ ਇੱਥੋਂ ਕਿਲ੍ਹੇ ਤੋਂ ਹੀ ਸ਼ਹਿਰ ਦਾ ਵਿਊ ਦਿੰਦਾ ਹੈਗਾ, ਜਿਹੜੇ ਪੁਰਾਣੇ ਇੱਧਰ ਮਤਲਬ jodhpur ਹੈਗਾ ਸਾਰਾ ਆਪਾਂ ਨੂੰ ਇੱਥੋਂ ਦਿਖਦਾ ਹੈਗਾ। ਕਿਲ੍ਹੇ ਦੇ ਅੰਦਰ ਹੀ ਆਪਾਂ ਨੂੰ ਸ਼ਸਤਰ ਘਰ ਦੇਖਣ ਨੂੰ ਮਿਲ ਜਾਂਦੇ ਨੇ, ਜਿੱਥੇ ਆਪਾਂ ਨੂੰ ਤਲਵਾਰਾਂ, ਕਿਰਪਾਨਾਂ ਵਗੈਰਾ ਤੇ ਢਾਲ ਵਗੈਰਾ ਦੇਖਣ ਨੂੰ ਮਿਲ ਜਾਂਦੀ ਆ, ਤੇ ਅਲੱਗ-ਅਲੱਗ ਟਾਈਪ ਦੀਆਂ ਕਿਰਪਾਨਾਂ ਵਗੈਰਾ ਤੇ ਸੇਫਟੀ ਲਈ ਹੈਲਮਟ ਵਗੈਰਾ ਜਿਹੜੇ ਲੱਗੇ ਹੋਏ ਸੀ ਉਸ ਸਮੇਂ ਦੇ, ਉਹ ਸਾਰੇ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਨੇ। ਇਹ ਛੋਟਾ ਹੈਗਾ ਦੌਲਤਖਾਨਾ, ਕੋਈ ਜ਼ਿਆਦਾ ਇੱਥੇ ਹੈ ਨਹੀਂ ਗਾ। ਤੇ ਨੇਜੇ ਵਗੈਰਾ ਦੇਖਣ ਨੂੰ ਮਿਲ ਜਾਂਦੇ, ਰਾਫਲਾਂ ਵਗੈਰਾ ਹੈਗੀਆਂ ਨੇ। ਤੇ ਆਹ ਕਿਰਚਾਂ ਜਿਵੇਂ ਕਿਰਚਾਂ ਹੈਗੀਆਂ ਨੇ ਤਿੱਖੀਆਂ ਜਿਹੀਆਂ ਕਿਰਚਾਂ ਜਿਹੜੀਆਂ ਹੁੰਦੀਆਂ ਸੀ ਉਸ ਸਮੇਂ ਦੀਆਂ, ਤੇ ਅਲੱਗ-ਅਲੱਗ ਟਾਈਪ ਦੀਆਂ ਜਿਹੜੀਆਂ ਵੀ ਉਸ ਸਮੇਂ ਦੇ ਹੁੰਦੇ ਸੀਗੇ। ਤੇ ਆਹ ਰਫਲਾਂ ਪਤਲੀ ਨੋਕ ਵਾਲੀਆਂ, ਲੰਬੀ ਨੋਕ ਵਾਲੀਆਂ ਸਾਰੀਆਂ ਇੱਥੇ ਪਈਆਂ ਨੇ, ਦੇਖਣ ਨੂੰ ਮਿਲਣਗੀਆਂ।
ਕਿਲ੍ਹੇ ਦੇ ਵਿੱਚ ਜਦੋਂ ਆਪਾਂ ਘੁੰਮਦੇ ਘੁੰਮਦੇ ਅੰਦਰ ਆਉਂਦੇ ਤਾਂ ਆਪਾਂ ਨੂੰ ਅੱਗੇ ਆਉਂਦਾ ਤਖਤ ਬਿਲਾਸ। ਤਖਤ ਬਿਲਾਸ ਦੇ ਵਿੱਚ ਆਪਾਂ ਨੂੰ ਇੱਥੇ ਬਹੁਤ ਖੂਬਸੂਰਤ ਦੇਖਣ ਦੇਖਣ ਨੂੰ ਮਿਲਦਾ ਗਾ। ਅਤੇ ਜਿਵੇਂ ਆ ਮਤਲਬ ਫਰੀ ਟਾਈਮ ਦੇ ਵਿੱਚ ਰਾਜੇ ਰਾਣੀ ਇੱਥੇ ਬਹਿੰਦੇ ਸੀ, ਤਾਂ ਜਿਹੜੀ ਵੀ ਗੇਮ ਵਗੈਰਾ ਖੇਡਣੀ ਹੁੰਦੀ ਸੀ ਉਹ ਇੱਥੇ ਖੇਡਦੇ ਸੀ। ਆਹ ਸਾਹਮਣੇ ਗੇਮ ਲੱਗੀ ਹੋਈ ਆ ਅਤੇ ਸਾਹਮਣੇ ਸ਼ੀਸ਼ੇ ਦੇਖਣ ਨੂੰ ਮਿਲ ਜਾਂਦੇ ਆਪਾਂ ਨੂੰ ਬੈਲਜੀਅਮ ਦੇ, ਅਤੇ ਚਮਕਦਾਰ ਅਤੇ ਨਿਕਾਸੀ ਕੀਤੀ ਹੋਈ ਹੈ ਕੰਧਾਂ 'ਤੇ, ਬਹੁਤ ਖੂਬਸੂਰਤ। ਅਤੇ ਛੱਤਾਂ ਉਸ ਸਮੇਂ ਦੀਆਂ ਹੀ ਨੇ, ਲੱਕੜ ਦੀਆਂ ਬਣੀਆਂ ਹੋਈਆਂ ਨੇ ਅਤੇ ਸਤੀਰਾਂ ਵਗੈਰਾ ਜਿਹੀਆਂ ਪਾਈਆਂ ਹੋਈਆਂ ਨੇ ਅਤੇ ਉਹਦੇ ਵਿੱਚ ਕੁੰਡੇ ਲਾਏ ਹੋਏ ਨੇ। ਜੇ ਮੰਨ ਲਓ ਪੰਘੂੜਾ ਵਗੈਰਾ ਰੱਖਣਾ ਗਾ ਤੇ ਪੰਘੂੜਾ ਲਮਕਣ ਲਈ ਤਾਂ ਉਹਤੇ ਬਹਿ ਕੇ ਪੰਘੂੜਾ ਵੀ ਲਾ ਸਕਦੇ ਸੀ। ਉੱਨੀਵੀਂ ਸਦੀ ਦੇ ਵਿੱਚ ਜਿਹੜੇ ਰਾਜਾ ਮਾਨ ਸਿੰਘ ਹੁੰਦੇ ਸੀ ਅਤੇ ਰਾਜਾ ਤਖਤ ਸਿੰਘ ਹੁੰਦੇ ਸੀ, ਉਹਨਾਂ ਨੇ ਇਹਨਾਂ ਵਿੱਚ ਚੇਂਜ ਕੀਤੇ ਸੀਗੇ। ਅਤੇ ਜਿਹੜੇ ਇਹ ਕੰਮ ਕੀਤੇ ਹੋਏ ਨੇ ਸਾਰੇ ਹੱਥ ਦੇ ਦੰਦ ਨਾਲ ਕੀਤੇ ਹੋਏ ਨੇ। ਅਤੇ ਇਹਨਾਂ ਦੀ ਇੱਕ ਮਤਲਬ Rajasthan ਦੇ ਵਿੱਚ ਕਲਾ ਹੁੰਦੀ ਸੀ, ਉਹਨਾਂ ਨੂੰ ਕਲਾ ਨੂੰ ਵਰਤ ਕੇ ਇਹ ਡ- ਗੇਟਾਂ ਦੇ ਜਿਹੜੇ ਡਿਜ਼ਾਈਨ ਕੀਤੇ ਸੀ ਉਹ ਤਿਆਰ ਕੀਤੇ ਸੀ ਉਹਨਾਂ ਨੇ। ਘੁੰਮਦੇ ਘੁੰਮਦੇ ਆਪਾਂ ਅੱਗੇ ਆ ਜਾਂਦੇ ਹਾਂ ਝਾਕੀ ਮਹਿਲ ਦੇ ਵਿੱਚ। ਝਾਕੀ ਮਹਿਲ ਦੇ ਵਿੱਚ ਕੀ ਹੁੰਦਾ ਸੀ ਵੀ ਇੱਥੇ ਨਾ ਇੱਕ ਤਰ੍ਹਾਂ ਦੇ ਖਿੜਕੀਆਂ ਬਣਾ ਕੇ ਰੱਖੇ ਹੁੰਦੇ ਸੀ। ਜੇ ਮਤਲਬ ਕਿ ਥੱਲੇ ਕੋਈ ਪ੍ਰੋਗਰਾਮ ਹੋਣਾ ਤਾਂ ਮਤਲਬ ਕੋਈ ਸ਼ਾਹੀ ਪ੍ਰੋਗਰਾਮ ਹੋਣਾ ਹੈ ਨਾ, ਜਾਂ ਕੋਈ ਜਾਂ ਰਾਜੇ ਨੇ ਆਉਣਾ, ਤਾਂ ਇੱਥੋਂ ਦੀ ਜਿਹੜੀਆਂ ਰਾਣੀਆਂ ਹੁੰਦੀਆਂ ਸੀ ਉਹ ਝਾਕੀ ਲੈਂਦੀਆਂ ਸੀਗੀਆਂ। ਅਤੇ ਸਾਈਡ 'ਤੇ ਚਾਰੇ ਪਾਸੇ ਬਣੇ ਹੋਏ ਨੇ, ਉੱਧਰ ਵੀ ਸਾਹਮਣੇ ਬਣੇ ਹੋਏ ਨੇ ਝਾਕੀਆਂ। ਅਤੇ ਇਹ ਠੰਡਾ ਬਹੁਤ ਆ ਅਸਲ ਦੇ ਵਿੱਚ, ਇਸ ਹਿਸਾਬ ਨਾਲ ਬਣਾਇਆ ਕਿਉਂਕਿ ਦੋ ਮੰ ਦੂਜੀ ਮੰਜ਼ਿਲ 'ਤੇ ਆ ਇਹ, ਅਤੇ ਉਸ ਹਿਸਾਬ ਨਾਲ ਬਣਾਇਆ ਹੋਇਆ ਹੈ। ਅਤੇ ਉੱਪਰ ਬਹੁਤ ਸੋਹਣੀ ਨਿਕਾਸੀ ਕੀਤੀ ਹੈ ਛੱਤ 'ਤੇ। ਇੱਥੇ ਕੁੰਡੇ ਲਾਏ ਹੋਏ ਨੇ ਅਤੇ ਕੁੰਡੇ ਇਸ ਹਿਸਾਬ ਨਾਲ ਲਾਏ ਹੋਏ ਨੇ ਆ ਜਮਾਂ ਖਿੜਕੀ ਦੇ ਸਾਹਮਣੇ, ਅਤੇ ਆਹ ਸਾਹਮਣੇ ਜਿਵੇਂ ਖਿੜਕੀ ਆ ਅਤੇ ਇੱਥੇ ਸਾਹਮਣੇ ਇਹ ਕੁੰਡੇ ਲਾਏ ਹੋਏ ਨੇ, ਤਾਂ ਕਿ ਇੱਥੇ ਮਤਲਬ ਵੀ ਜਿਵੇਂ ਇੱਕ ਪੰਘੂੜਾ ਜਿਹਾ ਹੁੰਦਾ ਗਾ ਟੰਗਣ ਵਾਲਾ, ਉਹ 'ਤੇ ਬਹਿ ਕੇ ਉਹਦੇ ਝੂਟੇ ਲਈ ਜਾਂਦੇ ਸੀ, ਨਾਲੇ ਉਹਦਾ ਮਤਲਬ ਝਾਕੀ ਦਾ ਜਿਹੜਾ ਪ੍ਰੋਗਰਾਮ ਹੁੰਦਾ ਸੀ ਉਹ ਕਰੀ ਦੇਖੀ ਜਾਂਦੇ ਸੀਗੇ। ਅਤੇ ਆਹ ਸਾਰੇ ਪੰਘੂੜੇ ਨੇ ਅਤੇ ਜਿਹੜੇ ਰਾਜਕੁਮਾਰਾਂ ਦੇ ਝੂਲੇ ਹੋ ਗਏ ਇੱਕ ਤਰ੍ਹਾਂ ਦੇ, ਇਹ ਪੰਘੂੜੇ ਨੇ ਰਾਜਕੁਮਾਰਾਂ ਦੇ। ਝਾਕੀ ਮਹਿਲ ਦੇ ਵਿੱਚ ਕੀ ਹੈ ਨਾ, ਅਸਲ ਦੇ ਵਿੱਚ ਸਾਰੇ ਪਾਸੇ ਨੇ ਇੱਥੇ ਮਤਲਬ ਖਿੜਕੀਆਂ ਬਣਾਈਆਂ ਹੋਈਆਂ ਨੇ ਅਤੇ ਤਾਂ ਕਰਕੇ ਠੰਡੀ ਠੰਡੀ ਹਵਾ ਆਉਂਦੀ ਸੀਗੀ। ਅਤੇ ਮੋਸਟਲੀ ਕੀ ਹੈ ਵੀ ਇੱਥੇ ਪੰਘੂੜੇ ਇੱਥੇ ਰੱਖੇ ਹੁੰਦੇ ਸੀਗੇ ਅਤੇ ਰਾਜਕੁਮਾਰਾਂ ਦੇ, ਤਾਂ ਕਰਕੇ ਠੰਡੀ ਠੰਡੀ ਹਵਾ ਆਉਂਦੀ, ਇੱਥੇ ਥੋੜ੍ਹਾ ਆਰਾਮ ਆਉਂਦਾ ਸੀਗਾ। ਅਤੇ ਦਰਵਾਜ਼ੇ ਵਗੈਰਾ ਮਤਲਬ ਦਰਵਾਜ਼ੇ ਤਾਂ ਚਾਰੇ ਪਾਸੇ ਲੱਗੇ ਹੋਏ ਨੇ, ਜਿਹੜੇ ਝਰੋਖੇ ਲੱਗੇ ਹੋਏ ਨੇ, ਤਾਂ ਉਹਦੇ ਕਰਕੇ ਬਹੁਤ ਇਫੈਕਟ ਪੈਂਦਾ ਇਹ ਚੀਜ਼ ਦਾ। ਅਤੇ ਅੱਜ ਮੈਂ ਲਾਇਆ ਹੋਇਆ ਹੈਗਾ ਛੋਟਾ ਜਿਹਾ ਪੰਘੂੜਾ, ਇੱਥੇ ਰਾਜਕੁਮਾਰਾਂ ਨੂੰ ਪਾ ਦਿੰਦੇ ਸੀਗੇ। ਅਤੇ ਸ਼ੀਸ਼ੇ ਵਗੈਰਾ ਵੀ ਉੱਦਾਂ ਦੇ ਹਜੇ ਵੀ ਲੱਗੇ ਹੋਏ ਨੇ, ਜਿਹੜੇ ਸ਼ੀਸ਼ੇ ਸੀਗੇ, ਆਹ ਵਾਲੇ ਸ਼ੀਸ਼ੇ।
ਕਿਲ੍ਹੇ ਦੇ ਵਿੱਚ ਜਿਹੜਾ ਇੱਕ ਲਾਸਟ ਆ ਜਿਹੜਾ ਪੈਲਸ ਆ, ਉਹ ਹੈ ਮੋਤੀ ਮਹਿਲ, ਤੇ ਆਹ ਵਾਲਾ ਹੈ ਮੋਤੀ ਮਹਿਲ। ਇੱਥੇ ਕੀ ਹੁੰਦਾ ਸੀ, ਮੈਂ ਆਹ ਗੱਦੀਆਂ ਲਾ ਕੇ ਰੱਖੀਆਂ ਹੋਈਆਂ ਨੇ, ਇੱਥੇ ਜਗੀਰਦਾਰ ਆਉਂਦੇ ਤਾਂ ਜਿਵੇਂ ਰਾਜਾ ਜਿਹੜਾ ਉਹ ਸਿੰਘਾਸਨ ਦੇ ਸਾਹਮਣੇ ਬਹਿ ਜਾਂਦਾ ਤੇ ਇਹ ਤੋਂ ਬਾਅਦ ਉਹ ਜਿਹੜੀ ਸਭਾ ਸੁਭਾ ਹੁੰਦੀ ਉਹ ਦੇਖ ਲੈਂਦੇ। ਤੇ ਜਿਹੜੀ ਇੱਕ ਜਿਹੜੀ ਸਾਹਮਣੇ ਆਪਾਂ ਨੂੰ ਦਿਖ ਰਹੀ ਹੈ ਚੀਜ਼, ਉਹ ਇਹ ਹੈ ਕਿ ਆਪਾਂ ਸ਼ੀਸ਼ੇ ਦੇ ਥਰੂ ਬਾਹਰ ਤਾਂ ਦੇਖ ਸਕਦੇ ਹਾਂ, ਪਰ ਬਾਹਰੋਂ ਆਪਾਂ ਅੰਦਰ ਨਹੀਂ ਦੇਖ ਸਕਦੇ। ਜਿਹੜਾ ਉਹ ਬੈਲਜੀਅਮ ਵਾਲਾ ਸ਼ੀਸ਼ਾ ਲੱਗਿਆ ਹੋਇਆ ਹੈਗਾ ਤੇ ਉੱਪਰ ਜਿਹੜੀ ਉਹ ਨਿਕਾਸੀ ਕੀਤੀ ਹੋਈ ਸਾਰੀ ਸੋਨੇ ਦੀ ਕੀਤੀ ਹੋਈ ਨਿਕਾਸੀ। ਤੇ ਇਹਦੇ ਵਿੱਚ ਕੀ ਆ ਗਈ, ਸਾਹਮਣੇ ਜਿਹੜੇ ਉਹ ਲੱਗੇ ਹੋਏ ਨੇ ਜਾਲੀਆਂ ਲੱਗੀਆਂ ਹੋਈਆਂ ਨੇ ਸਾਹਮਣੇ ਆਪਾਂ ਨੂੰ ਆਹ ਕਲਰ ਦੇ ਵਿੱਚ ਦਿਸ ਰਹੀਆਂ ਨੇ। ਇੱਥੇ ਕਿਸੇ ਦਾ ਪਿਛਲੇ ਪਾਸੇ ਦੀ ਮੰਨ ਲਓ ਰਾਣੀਆਂ ਨੇ ਆਉਣਾ ਤਾਂ ਉਹ ਇੱਥੇ ਰਾਣੀਆਂ ਖੜ੍ਹ ਸਕਦੀਆਂ ਸੀ, ਦੇਖ ਸਕਦੇ ਸੀ ਪਰਦੇ ਦੇ ਵਿੱਚ ਦੀ ਮੈਂ ਸਿੰਘਾਸਨ ਜਿਹੜਾ ਲੱਗਿਆ ਹੋਇਆ ਸੀ ਕੀ ਗੱਲਬਾਤ ਚੱਲ ਰਹੀ ਆ ਉਹ ਸਾਰੀ ਇੱਥੇ ਦੇਖ ਸਕਦੇ ਸੀ। ਪਰ ਇੱਧਰ ਦੀ ਆਪਾਂ ਨੂੰ ਪਿੱਛੇ ਜਿਹੜੀ ਰਾਣੀਆਂ ਖੜ੍ਹੀਆਂ ਉਹ ਨਹੀਂ ਦਿਸਦੀਆਂ ਸੀਗੀਆਂ। ਤੇ ਇਹਦੇ ਬਾਅਦ ਜਿਹੜੀ ਆਹ ਜਗ੍ਹਾ ਬਣੀ ਹੋਈ ਹੈਗੀ, ਇੱਥੇ ਦੀਵੇ ਲਾਏ ਹੁੰਦੇ ਸੀਗੇ ਤੇ ਦੀਵੇ ਲਾ ਕੇ ਰੌਸ਼ਨੀ ਪੂਰੀ ਹੋ ਜਾਂਦੀ ਸੀਗੀ। ਇਹ ਜਿਹੜੇ ਸ਼ੀਸ਼ੇ ਸੀਗੇ ਇਹਨਾਂ ਵਿੱਚ ਜਦੋਂ ਵੀ ਕਹਿੰਦੇ ਵੀ ਉਸ ਸਮੇਂ ਵੀ ਹੁਣ ਤਾਂ ਪਤਾ ਨਹੀਂ ਗਾ, ਪਰ ਜੇ ਉਸ ਸਮੇਂ ਜਿਹੜੇ ਰੌਸ਼ਨੀ ਆਉਂਦੀ ਸੀ, ਜਿਹੜੀ ਰੌਸ਼ਨੀ ਦੀ ਆਵਾਜ਼ ਵੀ ਆਉਂਦੀ ਸੀ, ਕਹਿੰਦੇ ਸਰ ਸਰ ਕਰਦੀ ਆਵਾਜ਼ ਆਉਂਦੀ ਸੀਗੀ। ਤਾਂ ਅੰਦਰ ਜਦੋਂ ਬਹਿੰਦੇ ਸੀ ਉਹ ਕਹਿੰਦੇ ਵੀ ਥੋੜ੍ਹਾ ਸਕੂਨ ਦਿੰਦੀ ਸੀ ਉਹ ਆਵਾਜ਼। ਤੇ ਮਤਲਬ ਉਸ ਸਮੇਂ ਪੂਰਾ ਵਧੀਆ ਮਾਹੌਲ ਬਣਾ ਕੇ ਰੱਖਿਆ ਹੋਇਆ ਸੀਗਾ। ਤੇ ਉੱਪਰ ਕੁੰਡੇ ਵਗੈਰਾ ਲੱਗੇ ਹੋਏ ਨੇ, ਸ਼ੀਸ਼ੇ ਲੱਗੇ ਹੋਏ ਨੇ ਸਾਰੇ, ਤੇ ਸਿੰਘਾਸਨ ਲਈ ਪੂਰੀ ਵਧੀਆ ਜਗ੍ਹਾ ਬਣਾਈ ਹੋਈ ਸੀਗੀ। ਜਿਹੜਾ ਇਹ ਕਿਲ੍ਹੇ ਦਾ ਨਿਰਮਾਣ ਕੀਤਾ ਸੀ, ਮਤਲਬ ਇਹ ਜਿਹੜਾ ਮਹਿਲ ਸੀਗਾ ਇਹਨੂੰ ਰਾਜਾ ਸੁਰ ਸਿੰਘ ਨੇ ਬਣਾਇਆ ਸੀਗਾ। ਇੱਥੇ ਲਿਖ ਕੇ ਵੀ ਲਾਇਆ ਹੋਇਆ ਇਹਨਾਂ ਨੇ ਪੰਦਰਾਂ ਸੌ ਪਚਾਨਵੇਂ ਤੋਂ ਸੋਲਾਂ ਸੋਲਾਂ ਸੌ ਉੱਨੀ ਤੱਕ। ਕਿਲ੍ਹੇ ਦੇ ਅੰਦਰ ਹੀ ਆਪਾਂ ਨੂੰ ਕਰਾਫਟ ਬਾਜ਼ਾਰ ਮਿਲ ਜਾਂਦਾ, ਜਿੱਥੋਂ ਸਮਾਨ ਵਗੈਰਾ ਲੈਣਾ ਕਿਸੇ ਬੰਦੇ ਨੇ ਉਹ ਸਮਾਨ ਲੈ ਸਕਦਾ ਗਾ। ਤੇ ਕੱਪੜੇ ਵਗੈਰਾ ਜਿਹੜਾ ਤਾਂ ਲੋਕਲ ਕਲਚਰ ਦਾ ਸਮਾਨ ਆ ਸਾਰਾ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਇੱਥੇ। Jodhpur ਦਾ Mehrangarh ਕਿਲ੍ਹਾ ਦੇਖਣ ਤੋਂ ਬਾਅਦ ਚੱਲਦੇ ਆਪਾਂ ਅੱਗੇ ਵੱਲ, ਤੇ ਇਹ ਬਲੌਗ ਨੂੰ ਕਰਦੇ ਆਪਾਂ ਇੱਥੇ ਖਤਮ, ਤੇ ਆਪਾਂ ਅਗਲੇ ਬਲੌਗ 'ਚ ਮਿਲਦੇ ਹਾਂ। ਤੇ video ਦੇਖਣ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ।